ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਤਾਜ਼ੀਆਂ ਸੂਈਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ ਡਿਟੇਲ। ਅੱਜ ਬਾਈ।
ਹਾਂਜੀ ਬਾਈ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ, ਬਾਈ ਨਾਮ ਤੇ ਐਡਰੈਸ ਬੋਲ ਦਿਓ।
ਬਹੁਤ ਵਧੀਆ ਬਾਈ। ਨਾਮ ਬਾਈ ਮਨਿੰਦਰ ਸਿੰਘ ਹੈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ, ਨੇੜੇ ਭਦੌੜ ਤੇ ਰਾਮਪੁਰਾ ਫੂਲ ਰਹਿ ਜਾਂਦਾ।
ਹੂੰ ਠੀਕ ਹੈ ਜੀ। ਹੂੰ ਮੋਬਾਈਲ ਨੰਬਰ ਬੋਲ ਦਿਓ।
ਅੱਸੀ ਇੱਕ ਸੌ ਚੌਵੀ ਇਕਿਆਸੀ ਹਜ਼ਾਰ ਬਾਈ।
ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਬਾਈ ਆਪਣਾ ਪਹਿਲਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ ਬਾਈ?
ਅੱਧਾ ਘੰਟਾ ਹੋ ਗਿਆ ਬਾਈ ਇਹਨੂੰ ਸੂਈ ਨੂੰ।
ਬੱਚਾ ਕੀ ਦੇਤਾ ਬਾਈ?
ਬੱਚਾ ਦਿੱਤਾ ਬਾਈ।
ਬੱਚਾ ਦਿੱਤਾ, ਠੀਕ ਆ ਬਾਈ।
ਹਾਂਜੀ ਹਾਂ।
ਅੱਧਾ ਕੁ ਘੰਟਾ ਹੋਇਆ ਬਾਈ ਸੂਈ ਨੂੰ, ਬੋਲਾ ਕੱਢਿਆ ਕਿ ਨਹੀਂ ਕੱਢਿਆ ਬਾਈ?
ਹਾਂ ਬਾਈ, ਥੋੜਾ ਜਿਹਾ ਕੱਢਿਆ ਗਾ ਬੋਲਾ ਦੋ ਲੀਟਰ।
ਠੀਕ ਆ ਬਾਈ।
ਹਾਂਜੀ ਹਾਂ, ਮੈਂ ਕਿਹਾ ਜੇਰ ਪੈ ਜੂਗੀ ਵਧੀਆ।
ਥਣ ਬਹੁਤ ਚੰਗਾ ਹਨਾ ਬਾਈ?
ਥਣ ਬਹੁਤ ਚੰਗਾ ਬਾਈ। ਹਾਂ,
ਠੀਕ ਆ। ਆਰਡਰ ਦੀ ਕੁਆਲਿਟੀ ਬਾਈ ਕਮਾਲ ਦੀ ਆ। ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਹਾਂਜੀ ਹਾਂਜੀ ਬਾਈ।
ਖੋਲਾ ਬਾਈ, ਤੋੜ ਕੇ ਦਿਖਾ ਦੇ। ਯਾਦ ਬਰੀਡ ਚੰਗੀ ਆ। ਚਵਾਈ ਚੂਈ ਕਿਵੇਂ ਆ ਬਾਈ?
ਚਵਾਈ ਚਵੂਈ ਦੀ ਬਹੁਤ ਠੰਡੀ ਆ ਬਾਈ, ਮੂੰਹੋਂ ਚਾਰ ਦੰਦ ਹੈ ਬਾਈ ਬੱਚੀ।
ਮੂੰਹੋਂ ਚਾਰ ਦੰਦ, ਦੰਦਾਂ 'ਚ ਵਹਿੜ ਆ ਬਾਈ। ਰੰਗ ਰੂਪ ਬਹੁਤ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਥਣ ਲੇਵਾ ਬਾਈ ਕਮਾਲ ਦਾ।
ਬਿਲਕੁਲ ਬਾਈ। ਹਾਂਜੀ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਪਾ ਦੂਗੀ ਬਾਈ ਇਹ ਪੰਦਰਾਂ ਅਠਾਰਾਂ ਕਿਲੋ ਦੁੱਧ ਆਰਾਮ ਨਾਲ ਹੱਸ ਕੇ, ਠੀਕ ਹੈ ਨਾ?
ਠੀਕ ਆ ਬਾਈ। ਹੂੰ ਦੁੱਧ ਵੀ ਬਾਈ ਮੱਝਾਂ ਵਰਗਾ ਹੋਊਗਾ, ਫੈਂਟ ਫੂੰਡ ਚੰਗੀ ਉਹ, ਗਰਮੀ ਬਿਲਕੁਲ ਨਹੀਂ ਮਾਰ।
ਹਾਂ ਬਿਲਕੁਲ ਬਾਈ, ਬਿਲਕੁਲ। ਹਾਂਜੀ ਹਾਂ, ਹੁਣ ਥੋੜੀ ਤਾਜ਼ੀ ਸੂਈ ਕਰਕੇ ਬੱਚੇ ਕੰਨੀ ਨੂੰ ਜ਼ਿਆਦਾ ਕਰਦੀ ਹੈ ਬੱਚੇ ਦਾ।
ਹਾਂ, ਜੇਰ ਪੈ ਗਈ ਕਿ ਨਹੀਂ?
ਨਹੀਂ, ਜੇਰ ਬਾਕੀ ਹੈ ਬਾਈ ਇਹਦੀ।
ਠੀਕ ਆ, ਜੇਰ ਹਜੇ ਪੈਣੀ ਬਾਕੀ ਆ।
ਹਾਂ, ਜੇਰ ਹਜੇ ਪੈਣ ਵਾਲੀ ਆ, ਤਾਂ ਹੋਏ ਅੱਧਾ ਘੰਟਾ ਬਾਈ ਸੂਈ ਨੂੰ।
ਹੂੰ ਠੀਕ ਆ। ਯਾਦ ਬਰੀਡ ਚੰਗੀ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ।
ਹਾਂ
ਆਰਡਰ ਦੇਖੋ ਬਾਈ ਕਮਾਲ ਦਾ, ਪੰਡ ਵਰਗਾ ਹਵਾਨਾ ਕਰਮ ਵਾਲੀ ਤਿਆਰ ਕਰੀ ਬੈਠੀ ਆ। ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਲੱਗਿਆ ਗਾ। ਬਾਕੀ ਠੰਡੀ ਸੀਲ ਆ ਬਈ, ਰੰਗ ਰੂਪ ਬਹੁਤ ਚੰਗਾ, ਫੇਸ ਬਿਊਟੀ ਵੀ ਕਮਾਲ ਦੀ ਆ। ਚਵਾਈ ਦੇਖੋ ਬਾਈ, ਲੈ ਚਵਾਈ ਵੀ ਬਹੁਤ ਚੰਗੀ ਆ ਹਨਾ ਬਾਈ?
ਹਾਂ ਬਾਈ ਜੀ ਬਿਲਕੁਲ ਠੰਡੀ ਸੀਲ ਆ ਬਾਈ, ਜਮਾ ਚਵਾਈ ਤਾਂ ਜਿਵੇਂ ਕਹਿ ਦੋ ਐ ਪੰਪ ਵਰਗੀ ਆ ਬਾਈ।
ਹਾਂ ਲੈ ਪੰਪ ਵਰਗੀ ਚਵਾਈ ਆ, ਠੰਡੀ ਸੀਲ ਆ, ਕੱਦ ਵੱਡ ਚੰਗਾ, ਫੇਸ ਬਿਊਟੀ ਵੀ ਕਮਾਲ।
ਹਾਂਜੀ ਹਾਂ ਬਾਈ, ਮੂੰਹੋਂ ਗਰਮੀ ਦੀ ਬਾਈ, ਗਰਮੀ ਦਾ ਟੋਪਰ ਆ ਬੱਚਾ।
ਹੂੰ ਸਹੀ ਗੱਲ।
ਹਾਂ, ਗਰਮੀ ਦਾ ਜਮਾ ਨਾ ਦੇ ਬਰਾਬਰ ਮੰਨੂ।
ਹੂੰ ਚਵਾਈ ਤਾਂ ਐ ਬਈ ਪੰਪ ਹੀ ਲੱਗਿਆ ਜਿਵੇਂ ਜਿੰਨਾ ਮਰਜ਼ੀ ਚੋਈ ਚੱਲ ਲੈ, ਹੂੰ ਬੋਲਾ ਮਾਰਦੀ ਚੰਗੀ ਆ।
ਬਿਲਕੁਲ ਬਾਈ, ਪੰਪ ਲੱਗਿਆ ਜਮਾ। ਹਾਂਜੀ ਹਾਂ, ਮੂੰਹੋਂ ਚਾਰ ਦੰਦ ਬਾਈ, ਕੋਈ ਮਰਜ਼ੀ ਬੰਦਾ ਦੇਖ ਲੈ, ਮਗਰ ਬੱਚਾ ਹੈ।
ਠੀਕ ਆ ਠੀਕ ਆ
ਹਾਂ, ਜੇਰ ਬਸ ਜਿਹੜੀ ਹੁਣ ਰਹੇਗੀ, ਜੇ ਰਹਿੰਦੀ ਹੈ ਤਾਂ ਹਜੇ ਪਈ ਨਹੀਂ ਤਾਂ ਪਈ ਨਹੀਂ, ਹਨਾ? ਜਿਹੜੀ ਗੱਲ ਆ ਬਾਈ ਆਪਾਂ ਸਹੀ ਦੱਸਾਂਗੇ।
ਠੀਕ ਆ। ਮੁੱਲ ਬਾਈ?
ਹਾਂ, ਅੱਧਾ ਘੰਟਾ ਸੂਈ ਨੂੰ ਹੋਇਆ।
ਮੁੱਲ ਵੀਰੇ
ਮੁੱਲ ਬਾਈ ਇਹਦਾ ਆਪਾਂ ਲੈਣ ਦੇਣ ਵਾਲਾ ਛਿਆਹਠ ਹਜ਼ਾਰ ਰੁਪਇਆ ਕਰਦੇ ਆਂ ਜੀ।
ਮਾਨਤਾਨ ਹੋ ਜੂ?
ਹਾਂ ਬਾਈ, ਵਿੱਚੋਂ ਮਾਨਤਾਨ ਹੋ ਜੂ।
ਠੀਕ ਆ, ਛਿਆਹਠ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਜ਼ਰੂਰ ਹੋ ਜੂ।
ਹਾਂਜੀ ਹਾਂ, ਤੋਹਫਾ ਬਾਈ ਗਰਮੀ ਦਾ ਜਮਾ।
ਠੀਕ ਆ ਬਾਈ।
ਹਾਂਜੀ ਹਾਂ ਬਾਈ, ਇਹ ਇਹ ਵੀ ਦੂਜਾ ਸੂਆ, ਇਹ ਰਾਤ ਸੂਈ ਆ ਬਾਈ ਤਿੰਨ ਵਜੇ।
ਅੱਗੇ ਵੀਰੇ ਦੋ ਨੰਬਰ ਬੈਠ, ਕਿਹੜਾ ਸੂਆ ਸੂਈ ਆ? ਕਦੋਂ ਸੂਈ ਆ ਬਾਈ? ਠੀਕ ਆ। ਬੱਚਾ ਕੀ ਦੇਤਾ ਬਾਈ?
ਇਹਨੇ ਬੱਚੀ ਦਿੱਤੀ ਆ ਬਾਈ।
ਬੱਚੀ ਬੜੀ ਚੰਗੀ ਆ ਨਾ।
ਹਾਂਜੀ, ਏਬੀਐਸ ਦੀ ਬਾਈ, ਇਹ ਆਪਣੇ ਸੀਗਾ ਉਹ ਸੈਕਸਰ ਸੀਮਨ ਸੀ।
ਠੀਕ ਆ।
ਹਾਂ, ਉਹਦੀ ਬੱਚੀ ਆ ਬਾਈ।
ਹੂੰ ਬੱਚੀ ਬੜੀ ਚੰਗੀ ਆ, ਰੰਗ ਰੂਪ ਬੱਚੀ ਦਾ ਹੀ ਬਹੁਤ ਚੰਗਾ।
ਹਾਂਜੀ ਹਾਂ।
ਜੇਰ ਪੈ ਗਈ?
ਹਾਂਜੀ ਬਾਈ, ਜੇਰ ਆ ਪਈ ਆ ਇਹਦੀ, ਜੇਰ ਪੈ ਗਈ ਬਾਈ।
ਠੀਕ ਆ, ਜੇਰ ਬਾਈ ਬੈਠਾ ਬਾਈ ਬੈਠਾ।
ਹਾਂ ਹਾਂਜੀ, ਇਹਦੇ ਬਾਈ ਸੱਤ ਕਿਲੋ ਆਪਾਂ ਅੱਠ ਕਿਲੋ ਬਾਹਰ ਚੌਥਾ ਹੁਣ ਟਾਈਮ ਦੇ ਹਿਸਾਬ ਨਾਲ ਹਨਾ, ਤੇ ਦੋ ਤਿੰਨ ਕਿਲੋ ਬੱਚੀ ਨੂੰ ਚੜਾਤਾ, ਹਾਂਜੀ ਹਾਂ ਬਾਈ, ਹਾਂ ਦਿਖਾਉਣਾ ਬਾਈ।
ਠੀਕ ਆ ਬਾਈ। ਕਿੰਨੇ ਕੁ ਬੋਲੇ ਤੇ ਹੁਣ ਕੱਢਿਆ ਬਾਈ ਇਹਦਾ? ਹੂੰ ਠੀਕ ਆ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਫੇਸ ਬਿਊਟੀ ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਥਣ ਬਹੁਤ ਚੰਗਾ ਲੱਗਿਆ ਹਨਾ।
ਬਿਲਕੁਲ ਬਾਈ, ਬਿਲਕੁਲ
ਕੋਠੇ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਬਾਈ, ਪੂਰੇ ਗੈਪ ਤੇ ਆ। ਬਾਕੀ ਤੋਰਾ ਤਾਰਾ ਬੈਠਦਾ ਚੰਗਾ, ਜੇਰ ਬਾਈ ਟੋਕਰੇ 'ਚ ਪਾਈ ਬੈਠਾ, ਬੱਚਾ ਮਗਰ ਬੱਚੀ, ਬੱਚੀ ਵੀ ਕੁਆਲਿਟੀ ਵਾਲੀ ਆ।
ਬਿਲਕੁਲ ਬਾਈ।
ਸਹੀ ਗੱਲ ਆ ਬਾਈ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਬਾਈ ਤਕਰੀਬਨ ਇਹ ਦੁੱਧ ਪਾ ਦੂਗੀ ਵੀਹ ਕਿਲੋ ਦੇ ਕਰੀਬ ਆਰਾਮ ਨਾਲ ਬਾਈ।
ਹੂੰ ਠੀਕ ਆ।
ਹਾਂ ਹਾਂ, ਬਹਿੜਾ ਮੈਂ ਕਹਿੰਦੇ ਦੂਜਾ ਸੂਆ ਬਹੁਤ।
ਹੂੰ, ਠੀਕ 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 ਠੀਕ। ਆਰਡਰ ਕਮਾਲ ਦਾ, ਢਿੱਲਾਂ ਪਈਆਂ, ਸ਼ਾਮ ਨੂੰ ਆਰਡਰ ਹੋਰ ਵੀ ਵਧੀਆ ਤਿਆਰ ਕਰ ਲੂ। ਥਣ ਬਹੁਤ ਚੰਗਾ, ਚਵਾਈ ਵੀ ਦਿਖਾ ਨੇ ਬਾਈ, ਧਾਰਾਂ ਧੂਰਾਂ ਮਾਰ ਕੇ ਚੰਗੀ ਆ, ਸੁਨੱਖੀ ਆ ਬੈੜ ਬਾਈ।
ਹਾਂਜੀ ਹਾਂ ਬਾਈ, ਚਵਾਈ ਦਿਖਾ ਦਿੰਨੇ ਜੀ।
ਧਾਰਾਂ ਦੇਖੋ ਬਾਈ, ਚਵਾਈ ਦੇਖੋ ਬਾਈ, ਚਵਾਈ ਬੜੀ ਕਮਾਲ ਆ ਹਨਾ ਬਾਈ।
ਬਿਲਕੁਲ ਬਾਈ, ਚਵਾਈ ਤਾਂ ਮੈਂ ਕਿਹਾ ਜੀ ਆਪਣੀਆਂ ਦੋਨੇ ਬਹਿਣਾਂ ਨੂੰ ਕੋਈ ਐ ਬੰਦਾ ਕਹਿ ਨਹੀਂ ਸਕਦਾ ਜੀ।
ਹੂੰ ਬਾਈ, ਪੰਪ ਵਰਗੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਦੇਖੋ, ਥਣ ਵੀ ਦੇਖੋ ਚਾਰੇ ਨਿਖੜਵੇਂ ਪੂਰੇ ਗੈਪ ਤੇ, ਠੰਡੀ ਸੀਲ ਆ, ਕੋਈ ਨਿਆਣਾ ਪਾਓ ਨਾ ਪਾਓ, ਧਾਰਾਂ ਮਾਰ।
ਠੰਡੀਆਂ ਸੀਲ ਤੇ ਚਵਾਈ ਕੰਨੋਂ ਆਏ ਜਮਾ ਵੀ ਕੋਈ ਨਹੀਂ ਕੀ ਗੱਲ। ਹਾਂ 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 ਹਾਂ, ਬੱਚੀ ਬਾਈ ਆ ਦੇਖੇ ਤੂੰ, ਕੰਨ ਕੁੰਨ ਨੱਕ ਨੂੰ ਗੁਲਾਬੀ ਆ, ਥਣ ਥੁਣਾ ਪੂਰੀ ਇੱਕ ਨੰਬਰ ਹੈ ਜੀ।
ਸਹੀ ਗੱਲ ਆ।
ਹਾਂ, ਇਹਦਾ ਬਾਈ ਆਪਣਾ ਲੈਣ ਦੇਣ ਜਿਹੜਾ ਮੁੱਲ ਸੱਤਰ ਹਜ਼ਾਰ ਰੁਪਇਆ ਬਾਈ।
ਕੀ ਮੁੱਲ ਆ ਭਰਾ ਇਹਦਾ? ਮਾਨਤਾਨ ਹੋ ਜੂ?
ਹਾਂ, ਵਿੱਚੋਂ ਮਾਨਤਾਨ ਹੋ ਜੂ ਬਾਈ। ਹਾਂ
ਸੱਤਰ ਹਜ਼ਾਰ ਰੁਪਈਆ ਮੁੱਲ ਆ ਬਾਈ, ਬਾਕੀ ਮੌਕੇ ਤੇ ਜਿਹੜਾ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ ਬਾਈ, ਟਾਈਮ ਦੇ ਹਿਸਾਬ ਨਾਲ ਹੁਣ ਆਪਾਂ ਚੋਤੀ ਸੀ ਬਾਈ ਹਨਾ।
ਹੂੰ ਚੰਗੀ ਆ ਬੈੜ, ਸੁਨੱਖੀ ਆ, ਥਣ ਲੇਵਾ ਕਮਾਲ ਦਾ, ਸ਼ਾਮ ਨੂੰ ਆਰਡਰ ਹੋਰ ਵਧੀਆ ਬਣਾ।
ਹਾਂ, ਸ਼ਾਮ ਨੂੰ ਹੋਰ ਬਾਈ ਵਧੀਆ ਬਣਾ ਲੂਗੀ ਹਨਾ, ਹੁਣ ਟਾਈਮ ਤੁਹਾਨੂੰ ਪਤਾ ਹੀ ਹੈਗਾ।
ਹੂੰ ਤੇ ਕਿਸੇ ਵੀਰ ਨੂੰ ਬਈ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।